ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ, ਖੇਤਾਂ ਦਾ ਰਾਜਾ ਸ਼ਕਤੀਮਾਨ ਰੋਟਾਵੇਟਰ ਹੁਣ ਖੇਤਾਂ ਦੇ ਨਾਲ ਨਾਲ ਤੁਹਾਡੇ ਘਰ ਦੀ ਰਸੋਈ ਦਾ ਵੀ ਪੂਰਾ ਧਿਆਨ ਰੱਖੇਗਾ। ਬੀਬੀਆਂ ਦੇ ਵਾਸਤੇ ਪਹਿਲੇ ਤੁਹਾਨੂੰ ਰੋਟਾਵੇਟਰ ਦੱਸਦਾ ਵਾਂ। ਇਹ ਆਪਣੇ ਸ਼ਕਤੀਮਾਨ ਦਾ ਰੋਟਾਵੇਟਰ ਆ। ਇਹਦੇ ਨਾਲ ਤੁਹਾਨੂੰ ਇੱਕ ਆਟਾ ਚੱਕੀ ਦੀ ਸਕੀਮ ਸ਼ਕਤੀਮਾਨ ਕੰਪਨੀ ਦੇ ਰਹੀ ਆ। ਸ਼ਕਤੀਮਾਨ ਹੁਣ ਦੇ ਰਹੀ ਆ ਆਟਾ ਚੱਕੀ। ਤੁਹਾਨੂੰ ਆਟਾ ਚੱਕੀ ਦਿਖਾਉਣਾ ਵਾ। ਇਹਦੀ ਬਾਜ਼ਾਰ ਦੇ ਵਿੱਚ ਕੀਮਤ ਆ 16 ਤੋਂ 17,000 ਰੁਪਏ। ਇਹ ਆਟਾ ਚੱਕੀ ਆ। ਆਪਾਂ ਇਹਦੇ ਵਿੱਚ ਆਪਣੇ ਕੋਈ ਵੀ ਕਣਕ, ਬਾਜਰਾ ਕੁਝ ਵੀ ਪਾਣਾ, ਇਹ ਇੱਥੇ ਹਦਾਇਤਾਂ ਲਿਖੀਆਂ ਹੋਈਆਂ। ਕੁਝ ਵੀ ਮੱਕੀ, ਆਟਾ, ਚੌਲ ਕਿਸੇ ਤੋਂ ਵੀ ਪੀਹਣਾ ਆ, ਇਹਦੇ ਵਿੱਚ ਪਾਓ। ਮੌਕੇ ਤੇ ਹਫ਼ਤੇ ਕੁ ਦਾ ਆਟਾ ਤੁਸੀਂ ਪੀਹ ਲਓ ਇਹਦੇ ਵਿੱਚ। ਤੇ ਇੱਥੋਂ ਆਟਾ ਚੱਕੀ ਇੱਥੇ ਲੱਗੀ ਹੋਈ ਆ, ਇੱਥੇ ਨਿਕਲ ਕੇ ਇਹ ਡੋਲ ਆ, ਇਹਦੇ ਵਿੱਚ ਆਟਾ ਪੈ ਗਿਆ। ਤੇ ਇਹਦੀ ਬਾਜ਼ਾਰ ਦੇ ਵਿੱਚ ਕੀਮਤ 16 ਤੋਂ 17,000 ਰੁਪਏ। ਕੰਪਨੀ ਸ਼ਕਤੀਮਾਨ ਸਕੀਮ ਦੇ ਰਹੀ ਆ, ਮਹੀਨੇ ਦੇ ਵਿੱਚ, ਮਹੀਨੇ ਵਾਸਤੇ ਹੀ ਆਪਣੇ ਹੈਗੀ ਆ। ਜੇ ਕਿਸੇ ਨੇ ਲਾਭ ਲੈਣਾ, ਸਾਡੇ ਨਾਲ ਸੰਪਰਕ ਕਰ ਸਕਦਾ। ਕੀਮਤ ਰੋਟਾਵੇਟਰ ਦੀ ਨਹੀਂ ਵਧੀ, ਕੀਮਤ ਉਹੀ ਹੈ ਰੋਟਾਵੇਟਰ ਦੀ। ਤੇ ਨਾਲ ਚਲੋ, ਰੋਟਾਵੇਟਰ ਸਾਡੇ ਕੋਲ ਹਰ ਤਰ੍ਹਾਂ ਦਾ ਹੈਗਾ, 7 ਫੁੱਟਾ, 8 ਫੁੱਟਾ। ਇਹ 8 ਫੁੱਟੇ ਪਏ ਦੇ ਆ ਸਾਡੇ ਕੋਲ। ਉਹ ਆਪਣੇ ਕੋਲ ਸੁਪਰ ਸੀਡਰ ਪਿਆ, ਉਹ ਆਪਣੇ ਕੋਲ ਉਧਰ ਇੱਕ ਹੋਰ ਏਜੰਸੀ, ਮਤਲਬ ਜ਼ਿਆਦਾ ਸਟਾਕ ਆਪਣੇ ਕੋਲ ਉਧਰ ਪਿਆ ਹੋਇਆ। ਤੇ ਰੋਟਾਵੇਟਰ ਹਰ ਇੱਕ ਆਪਣੇ ਹੈਗਾ ਆਪਣੇ ਕੋਲ ਸ਼ਕਤੀਮਾਨ ਦੇ। ਜੇ ਕੋਈ ਚਾਹਵਾਨ ਹੈਗਾ ਲੈਣ ਵਾਸਤੇ, ਸਕੀਮ ਜਿਹਨੇ ਲੈਣੀ ਆ।